ਸਾਖਰਤਾ ਦਾ ਉਗਿਆ ਬੂਟਾ, ਤੂੰ ਵੀ ਲੈ ਲੈ ਛਾਂ। ਸਾਖਰਤਾ ਦਾ ਉਗਿਆ ਬੂਟਾ, ਤੂੰ ਵੀ ਲੈ ਲੈ ਛਾਂ। ਪੜ੍ਹ ਲਿਖ ਕੇ ਕੁਛ ਬਣ ਜਾਵੇ ਤੂੰ, ਕਹਿੰਦੀ ਪੁੱਤ ਨੂੰ ਮਾਂ। ਪੜ੍ਹ ਲਿਖ ਕੇ ਕੁਛ ਬਣ ਜਾਵੇ ਤੂੰ, ਕਹਿੰਦੀ ਪੁੱਤ ਨੂੰ ਮਾਂ। ਬਾਪ ਤੇਰੇ ਨੇ ਕੱਟ ਤਸੀਹੇ ਇੰਨਾ ਵੱਡਾ ਤੂੰ ਕੀਤਾ। ਇੱਕ ਨ ਮੰਨੇ ਗੱਲ ਅਸਾਂ ਦੀ, ਖੂਨ ਤੂੰ ਸਾਡਾ ਪੀਤਾ। ਬਾਪ ਤੇਰੇ ਨੇ ਕੱਟ ਤਸੀਹੇ ਇੰਨਾ ਵੱਡਾ ਤੂੰ ਕੀਤਾ। ਇੱਕ ਨ ਮੰਨੇ ਗੱਲ ਅਸਾਂ ਦੀ, ਖੂਨ ਤੂੰ ਸਾਡਾ ਪੀਤਾ। ਹੋਰਾਂ ਨੇ ਲਿਖਵਾ ਦਿੱਤੇ ਨੇ ਸਾਖਰਤਾ ਵਿੱਚ ਨਾਂ। ਹੋਰਾਂ ਨੇ ਲਿਖਵਾ ਦਿੱਤੇ ਨੇ ਸਾਖਰਤਾ ਵਿੱਚ ਨਾਂ। ਪੜ੍ਹ ਲਿਖ ਕੇ ਕੁਛ ਬਣ ਜਾਵੇ ਤੂੰ, ਕਹਿੰਦੀ ਪੁੱਤ ਨੂੰ ਮਾਂ। ਪੜ੍ਹ ਲਿਖ ਕੇ ਕੁਛ ਬਣ ਜਾਵੇ ਤੂੰ, ਕਹਿੰਦੀ ਪੁੱਤ ਨੂੰ ਮਾਂ।